ਸੜਕਾਂ ਮੰਡੀਆਂ ਨੂੰ ਜਾਂਦੀ, ਹਰੇਕ ਸੜਕ ਮੰਡੀ ਨੂੰ ਜਾਂਦੀ ਹੈ। Punjab ਦੀ ਹਰ ਲਿੰਕ ਸੜਕ ਕਿਸੇ ਨਾ ਕਿਸੇ ਮੰਡੀ ਨੂੰ ਜਾਂਦੀ ਹੈ। 67,000 ਕਿਲੋਮੀਟਰ ਸੜਕਾਂ ਨੇ ਜੀ ਕੇਜਰੀਵਾਲ ਸਾਹਿਬ, 67,000 ਕਿਲੋਮੀਟਰ ਸੜਕਾਂ। ਜੇ ਉਹ ਆ ਗਿਆ ਪੈਸਾ, ਉਹ ਸੜਕਾਂ ਕਮਾਲ ਦੀਆਂ ਸੜਕਾਂ ਬਣਾ ਕੇ ਦਿਖਾ ਦਾਂਗੇ, ਕਿਉਂਕਿ ਸਾਡੀ ਨੀਅਤ ਸਾਫ਼ ਹੈ। ਅਸੀਂ ਲੁੱਕ ਚੋਂ ਜਾਂ ਬਜਰੀ ਚੋਂ ਪੈਸੇ ਖਾਣ ਵਾਲੇ ਨਹੀਂ ਹੈਗੇ ਇਹਨਾਂ ਵਾਂਗੂ। ਤਾਂ ਕਰਕੇ ਮੈਂ ਕਹਿ ਰਿਹਾ ਕਿ ਜੇ ਮੈਂ ਇਕੱਲਾ ਲੜ ਰਿਹਾ ਫਿਰ ਵੀ ਤਰੱਕੀ ਹੋਈ ਜਾਂਦੀ ਹੈ। ਜੇ ਤੁਸੀਂ ਮੈਨੂੰ 13 ਹੱਥ ਹੋਰ ਦੇ ਦੋਗੇ, 13 ਇੱਥੋਂ ਜਾਣਗੇ, ਦਿੱਲੀ ਤੋਂ, ਕੁਰੂਕਸ਼ੇਤਰ ਤੋਂ, ਗੁਜਰਾਤ ਤੋਂ ਆਉਣਗੇ ਸਾਡੇ 10 ਪਹਿਲੀ ਨੇ ਰਾਜ ਸਭਾ 'ਚ। ਜਦੋਂ ਸਾਡੀ ਦੋਨੇ ਸਦਨਾਂ 'ਚ ਗਿਣਤੀ 30 ਤੋਂ 40 ਹੋ ਗਈ, ਕਿਸੇ ਮਾਈ ਦੇ ਲਾਲ ਦੀ ਹਿੰਮਤ ਨਹੀਂ ਕਿ 1 ਰੁਪਈਆ ਵੀ ਰੋਕ ਕੇ ਦਿਖਾ ਦੇ, Punjab ਦੇ ਹੱਕ ਦਾ ਪੈਸਾ ਕੋਈ ਰੋਕ ਕੇ ਦਿਖਾ ਦੇ। ਕਿਉਂਕਿ ਉੱਥੇ ਜਿਹੜੀ ਵੀ ਸਰਕਾਰ ਹੋਊਗੀ, ਜਦੋਂ ਜਦੋਂ ਉੱਥੇ 20-25 ਜਣੇ ਇਕੱਠੇ ਬੋਲਣਗੇ ਤਾਂ ਪੋਲੀਟੀਕਲ ਪਾਵਰ ਵੱਧਦੀ ਹੈ ਸੈਂਟਰ ਕੋਲੇ ਕਿ ਇਹ ਬੰਦੇ ਸਟੇਟ ਵਾਸਤੇ ਹੱਕ ਮੰਗਦੇ ਆ, ਇਹਨਾਂ ਨੂੰ ਹੱਕ ਦੇਣਾ ਪੈਣਾ, ਨਹੀਂ ਤਾਂ ਇਹਨਾਂ ਨੇ ਸੰਸਦ ਨਹੀਂ ਚੱਲਣ ਦੇਣੀ, ਨਹੀਂ ਤਾਂ ਇਹਨਾਂ ਨੇ ਸਾਰੇ ਦੇਸ਼ ਦੇ ਵਿੱਚ ਜਲੂਸ ਕੱਢਣਾ ਸਾਡਾ ਕਿ ਤੁਸੀਂ ਕਿਵੇਂ ਫੈਡਰਲ ਗਵਰਨਮੈਂਟ ਚਲਾ ਰਹੇ ਹੋ, ਤੁਸੀਂ ਪੱਖਪਾਤ ਕਰ ਰਹੇ ਹੋ। ਇਹਦੇ ਵਾਸਤੇ ਮੈਨੂੰ 13-0 ਦਾ ਨਾਰਾ ਦੇਣਾ ਪਿਆ। ਹੋਰ ਵੀ ਦੇਖੋ, ਅਸੀਂ ਤਾਂ 90% ਘਰਾਂ 'ਚ ਬਿਜਲੀ ਫ੍ਰੀ ਕਰਤੀ। ਦਿੱਲੀ 'ਚ ਪਹਿਲੀ ਬਿਜਲੀ ਫ੍ਰੀ, ਉੱਥੋਂ ਹੀ ਸਿੱਖਿਆ ਸੀ। ਥਰਮਲ ਪਲਾਂਟ ਖਰੀਦ ਲਿਆ, ਸਾਡੀ ਆਪਣੀ ਕੋਲੇ ਦੀ ਖਾਨ ਚਲਾ ਲਈ, ਨੌਕਰੀਆਂ ਦੇਤੀਆਂ 40,000, 42,992 ਨੌਕਰੀਆਂ ਦੇਤੀਆਂ ਹੁਣ ਤੱਕ। ਅਸੀਂ ਤਾਂ ਫੇਰ ਵੀ ਕੰਮ ਕਰੀ ਜਾਂਦੇ ਹਾਂ। ਅਸੀਂ ਫੇਰ ਵੀ ਲੋਕਾਂ 'ਚ ਜਾ ਕੇ ਕਦੇ ਤੀਰਥ ਯਾਤਰਾ, ਐਨਓਸੀ ਖਤਮ ਕਰਤੀ ਰਜਿਸਟਰੀਆਂ ਤੋਂ, ਹੁਣੇ ਬਿਜਲੀ ਦਾ ਲੋਡ ਘਟਾਇਆ ਕਿ ਜੇ ਤੁਸੀਂ ਆਪਣਾ ਲੋਡ ਵਧਾਉਣਾ, ਉਹਦਾ ਖਰਚਾ ਜਿਹੜਾ ਅੱਧਾ ਕਰਤਾ, ਕਿ ਤੁਸੀਂ ਜੇ 10 ਹਾਰਸ ਪਾਵਰ ਤੋਂ 20 ਕਰਨਾ ਹੈ, ਪਹਿਲਾਂ 4750 ਰੁਪਏ ਸੀ, ਹੁਣ 2500 ਰੁਪਏ ਲੈ ਕੇ ਕਰਾ ਲਓ ਤੇ ਆਫੀਸ਼ੀਅਲੀ ਤੁਸੀਂ ਹੁਣ ਤੁਹਾਨੂੰ ਉਹਨਾਂ ਜਿਹੜੀ ਬਿਜਲੀ ਮਿਲੂਗੀ। ਨਹੀਂ ਤਾਂ ਕੀ ਹੈ, ਕਈ ਵਾਰੀ ਇੱਦਾਂ ਹੀ ਰੱਖ ਲੈਂਦੇ ਆ, ਉਹ ਟਰਾਂਸਫਾਰਮਰ ਸੜ ਜਾਂਦਾ। ਟਰਾਂਸਫਾਰਮਰ ਛੋਟੇ ਹੁੰਦੇ ਨੇ, ਆਫੀਸ਼ੀਅਲੀ ਨਹੀਂ ਪਤਾ ਹੁੰਦਾ ਕਿ ਕਿਹੜੀ ਮੋਟਰ ਕਿੰਨੇ ਦੀ ਚੱਲ ਰਹੀ ਹੈ। ਅਸੀਂ ਤਾਂ ਸਕੀਮਾਂ ਦੇ ਰਹੇ ਹਾਂ।